ਲੋ, ਛੇਹਰਟਾ ਸਾਹਿਬ ਤੋਂ ਬਾਅਦ ਗੁਰੂ ਕੀ ਵਡਾਲੀ, ਜਨਮ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੀਂ ਪਾਤਸ਼ਾਹੀ ਦਾ। ਇਹ ਪਾਵਨ ਸਥਾਨ ਦਾ ਇਤਿਹਾਸ ਹੈ ਜੋ ਆਪ ਜੀ ਇਸ ਲੱਗੇ ਹੋਏ ਬੋਰਡ ਤੇ ਦੇਖਦੇ ਹੋ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਡਾਲੀ ਦੇ ਭਾਈ ਭਾਗੂ ਜੀ, ਭਾਈ ਢੋਲ ਜੀ, ਭਾਈ ਖਾਨ ਜੀ ਅਤੇ ਇੱਥੋਂ ਦੀਆਂ ਹੋਰ ਸੰਗਤਾਂ ਦੇ ਕਹਿਣ ਤੇ ਵਡਾਲੀ ਵਿਖੇ ਨਿਵਾਸ ਕੀਤਾ। ਪਹਿਲਾਂ ਇਸ ਨਗਰ ਦਾ ਨਾਮ ਵਡਾਲੀ ਸੀ, ਪਰ ਜਦੋਂ ਗੁਰੂ ਜੀ ਦੇ ਚਰਨ ਪੈਣ ਤੇ ਨਿਵਾਸ ਕਰਨ ਤੇ ਗੁਰੂ ਕੀ ਵਡਾਲੀ ਪ੍ਰਸਿੱਧ ਹੋ ਗਿਆ। 1594 ਤੋਂ ਲੈ ਕੇ 1597 ਤੱਕ ਤਕਰੀਬਨ 3 ਸਾਲ ਇੱਥੇ ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਅਤੇ ਮਾਤਾ ਗੰਗਾ ਜੀ, ਮਾਤਾ ਗੰਗਾ ਜੀ ਦੇ ਪਵਿੱਤਰ ਕੁੱਖ ਤੋਂ 1652, 1595 ਈਸਵੀ ਨੂੰ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਪਨ ਇੱਥੇ ਹੀ ਬੀਤਿਆ, ਪਰ ਜੋ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾਤਾ ਸਨ ਪ੍ਰਿਥੀ ਚੰਦ, ਉਹ ਗੁਰਿਆਈ ਇੱਥੇ ਆਉਣ ਵਾਸਤੇ ਉਹ ਈਰਖਾ ਕਰਦੇ ਰਹੇ ਗੁਰੂ ਸਾਹਿਬ ਜੀ ਨਾਲ। ਉਹਨਾਂ ਨੇ ਸੋਚਿਆ ਕਿ ਅੱਗੇ ਜਿਹੜੀ ਗੁਰਿਆਈ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਇਹਨਾਂ ਦੇ ਪੁੱਤਰ ਬੱਚੇ ਨੂੰ ਮਿਲੇਗੀ। ਸੋ ਈਰਖਾ ਕਰਦਾ ਹੋਇਆ ਗੁਰੂ ਸਾਹਿਬ ਜੀ ਨੂੰ ਮਾਰਨ ਵਾਸਤੇ ਉਸਨੇ ਅਨੇਕ ਪ੍ਰਕਾਰ ਦੇ ਸ਼ੜਯੰਤਰ ਰਚੇ। ਗੁਰੂ ਅਰਜਨ ਦੇਵ ਜੀ ਨੇ ਅਕਾਲ ਪੁਰਖ ਦੇ ਸ਼ੁਕਰਾਨੇ ਹੇਠ ਸ਼ਬਦ ਉਚਾਰਨ ਕੀਤਾ, ਭੈਰੋ ਮਹੱਲਾ ਪੰਜਵਾਂ। ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹੈ। ਸੋ ਜਦੋਂ ਉਹ ਜ਼ਿਆਦਾ ਈਰਖਾ ਉਸ ਦੀ ਵੱਧ ਗਈ ਗੁਰੂ ਸਾਹਿਬ ਜੀ ਨਾਲ, ਤਾਂ ਗੁਰੂ ਸਾਹਿਬ ਜੀ ਨੇ ਫਿਰ ਇਹ ਨਗਰ ਨੂੰ ਛੱਡਣਾ ਹੀ ਮੁਨਾਸਬ ਸਮਝਿਆ, ਤਾਂ ਉਹ ਇੱਥੋਂ ਚਲੇ ਗਏ। ਸੋ ਆਓ ਇਹ ਅਸਥਾਨ ਦੇ ਦਰਸ਼ਨ ਕਰਦੇ ਹਾਂ। ਦੂਰੋਂ ਨੇੜਿਓਂ ਸੰਗਤਾਂ ਕਾਫੀ ਇੱਥੇ ਆਉਂਦੀਆਂ ਰਹਿੰਦੀਆਂ। ਤੇਰਾ ਸਭ। ਇਹ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਇਸ ਪਾਵਨ ਸਥਾਨ ਤੇ ਸੁਸ਼ੋਭਿਤ ਹਨ। ਇਹ ਆਪ ਜੀ ਦਰਸ਼ਨ ਕਰ ਰਹੇ ਹੋ ਪਾਵਨ ਸਥਾਨ ਦੇ, ਬਹੁਤ ਹੀ ਮਨੋਹਰ ਸੁੰਦਰ ਬਣਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਅਸਥਾਨ ਦੀ ਸੁੰਦਰਤਾ, ਖੂਬਸੂਰਤੀ, ਜੋ ਕਿ ਆਪਣੇ ਮੂੰਹੋਂ ਹੀ ਬੋਲਦੀ ਹੈ, ਵਰਣਨ ਕਰਨ ਦੀ ਲੋੜ ਨਹੀਂ। ਬਹੁਤ ਆਨੰਦਮਈ, ਪੀਸਫੁਲ, ਸ਼ਾਂਤੀਪੂਰਨ, ਆਨੰਦਦਾਇਕ।
ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹੈ। ਹਾਂਜੀ, ਇਹ ਥੱਲੇ ਗੁਰਦੁਆਰਾ ਸਾਹਿਬ ਦੇ ਭੋਰਾ ਬਣਿਆ ਹੈ। ਵਾਹ, ਵਾਹ ਜੀ ਵਾਹ, ਬਹੁਤ ਹੀ ਖੂਬਸੂਰਤ, ਅਤਿਅੰਤ ਖੂਬਸੂਰਤ। ਸ਼ਾਇਦ ਹੀ ਪਹਿਲੀ ਵਾਰ ਦੇਖਿਆ ਹੋਵੇ ਇੰਨਾ ਖੂਬਸੂਰਤ। ਵਾਹਿਗੁਰੂ ਜੀ ਕੀ ਫਤਿਹ।
ਅਰਜਨ ਕਾ।
ਚਿੱਤਰਾਂ ਰਾਹੀਂ ਇਹਨਾਂ ਨੇ ਪ੍ਰਸਤੁਤ ਕੀਤਾ, ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਇਹ ਬ੍ਰਾਹਮਣ ਨੇ ਕੀ ਕੀਤਾ, ਦਹੀਂ ਵਿੱਚ ਜ਼ਹਿਰ ਮਿਲਾ ਕੇ ਲਿਆਂਦਾ ਪ੍ਰਿਥੀ ਚੰਦ ਦੇ ਕਹਿਣ ਤੇ। ਤੇ ਲੇਕਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਨ੍ਹਾ ਕੀਤਾ ਛਕਣ ਤੋਂ, ਅੰਤਰਜਾਮੀ ਸਨ। ਗੁਰੂ ਅਰਜਨ ਦੇਵ ਜੀ ਦੀ ਆਗਿਆ ਅਨੁਸਾਰ ਉਹ ਦਹੀਂ ਕੁੱਤੇ ਅੱਗੇ ਰੱਖਿਆ ਜਾਂਦਾ ਹੈ ਤੇ ਕੁੱਤਾ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਪਾਉਂਦਾ ਹੈ। ਫੋਟੋ ਵਿੱਚ ਇਹ ਤੁਸੀਂ ਦੇਖ ਸਕਦੇ ਆ ਕਿ ਪ੍ਰਿਥੀ ਚੰਦ ਨੇ ਸੱਪ ਛੱਡਿਆ ਗੁਰੂ ਸਾਹਿਬ ਜੀ ਨੂੰ ਮਾਰਨ ਵਾਸਤੇ, ਪਰ ਗੁਰੂ ਸਾਹਿਬ ਜੀ ਬਾਲ ਅਵਸਥਾ ਵਿੱਚ ਛੋਟੀ ਉਮਰ 'ਚ ਅੰਤਰਜਾਮੀ ਸਨ। ਉਹਨਾਂ ਨੇ ਸੱਪ ਦੀ ਸਿਰੀ ਫੜ ਕੇ ਕੁਚਲ ਦਿੱਤੀ ਤੇ ਉਹ ਸੱਪ ਮਰ ਜਾਂਦਾ ਹੈ। ਇਸ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਜੋ ਇਤਿਹਾਸ ਹੈ।